ਕਹਿੰਦੇ ਜੀ ਅਕਾਲੀ ਦਲ ਬਹੁਤ ਬੜੀਆਂ ਮੁਸ਼ਕਲਾਂ 'ਚ ਫਸਿਆ, ਬਾਦਲ ਪਰਿਵਾਰ ਬਹੁਤ ਮੁਸ਼ਕਲਾਂ 'ਚ ਫਸਿਆ। ਅਕਾਲੀ ਦਲ ਦੀ ਮੁਸ਼ਕਲ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਸੁਖਬੀਰ ਬਾਦਲ ਅਸਤੀਫਾ ਦੇਵੇ, ਨਵਾਂ ਪ੍ਰਧਾਨ ਲਾਈਏ, ਨਵਾਂ ਪ੍ਰਧਾਨ ਸਾਡਾ ਹੋਵੇ, ਸਾਡੇ ਗਰੁੱਪ ਦਾ ਹੋਵੇ, ਹੈਂ, ਅਸੀਂ ਆਪਣਾ ਚਹੇਤਾ ਲਵਾਈਏ। ਕਹਿੰਦੇ ਸੰਤ ਸਮਾਜ ਚੋਂ ਲਾ ਲਈਏ, ਆ ਪੁਰਾਣੀ ਲੀਡਰਸ਼ਿਪ ਚੋਂ ਲਾ ਲਈਏ, ਮੈਨੂੰ ਲਾ ਲਓ, ਤੈਨੂੰ ਲਾ ਲਓ। ਅਸਲ 'ਚ ਸਾਰਾ ਪਹਿਲੂ ਅਹੁਦਿਆਂ ਦਾ, ਕੁਰਸੀਆਂ ਦਾ, ਰੁਤਬਿਆਂ ਦਾ, ਤੇ ਉਹ ਧਿਰਾਂ ਸਵਾਲ ਖੜਾ ਕਰ ਰਹੀਆਂ ਜਿਨ੍ਹਾਂ ਨੇ ਲੰਮੇ ਸਮੇਂ ਅਕਾਲੀ ਦਲ ਦੇ ਇਸੇ ਪਰਿਵਾਰ ਦੀ ਅਗਵਾਈ ਹੇਠ ਰਾਜ ਭਾਗ ਮਾਣਿਆ। ਤੇ ਇੱਧਰ ਸੁਖਬੀਰ ਬਾਦਲ ਜਦੋਜਹਿਦ ਕਰ ਰਿਹਾ ਕਿ ਮੈਂ ਆਪਣੀ ਕੁਰਸੀ ਬਚਾਈ ਰੱਖਾਂ। 29 ਸਾਲ ਬਾਅਦ ਬਾਦਲ ਪਰਿਵਾਰ ਦੀ ਕੁਰਸੀ ਨੂੰ ਖਤਰਾ ਪੈਦਾ ਹੋ ਗਿਆ। ਸੋ ਇੱਕ ਧਿਰ ਕੁਰਸੀ ਬਚਾਉਣ 'ਚ ਹੈ, ਦੂਜੀ ਧਿਰ ਕੁਰਸੀ ਖੋਹਣ 'ਚ ਹੈ। ਪਰ ਅਕਾਲੀ ਦਲ ਇਸ ਨਿਘਾਰ ਵਾਲੀ ਸਥਿਤੀ ਤੇ ਕਿਉਂ ਆਇਆ, ਇਹਦੇ ਉੱਤੇ ਮੰਥਨ ਕੋਈ ਨਹੀਂ। ਇਸ ਨੂੰ ਇਹਦੇ ਚੋਂ ਬਾਹਰ ਕਿਵੇਂ ਲੈ ਕੇ ਆਉਣਾ? ਹਾਂ, ਪਹਿਲਾਂ ਅਸੀਂ ਪੰਜਾਬ ਬਚਾਓ ਯਾਤਰਾ ਕਰ ਲਈ ਸੀ ਸੁਖਬੀਰ ਬਾਦਲ ਦੀ ਅਗਵਾਈ 'ਚ, ਹੁਣ ਸੁਖਬੀਰ ਤੋਂ ਬਾਗੀ ਹੋ ਗਏ, ਇਸ ਲਈ ਹੁਣ ਅਸੀਂ ਅਕਾਲੀ ਦਲ ਬਚਾਓ ਯਾਤਰਾ ਕਰਾਂਗੇ। ਬਚਾਉਣਾ ਤੁਸੀਂ ਆਪਣੇ ਆਪ ਨੂੰ ਹੈ, ਆਪਣੀ ਹੋਂਦ ਨੂੰ ਬਚਾਉਣ ਦੀ ਕੋਸ਼ਿਸ਼ ਹੈ, ਆਪਣੀ ਰੁਤਬਿਆਂ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਸੋ ਹੁਣ ਸੁਖਬੀਰ ਬਾਦਲ ਹੋਰੀ ਤੇ ਉਹਨਾਂ ਦਾ ਪਰਿਵਾਰ ਕਹੀ ਜਾਂਦਾ ਭਾਜਪਾ ਇਹਦੇ ਪਿੱਛੇ, ਤੇ ਇੱਧਰ ਵਾਲੇ ਕਹੀ ਜਾਂਦੇ ਨੇ ਨਹੀਂ ਜੀ ਅਹੁਦਿਆਂ ਨੂੰ ਚਿੰਬੜੇ ਨੇ। ਹੁਣ ਜੇ ਤੁਸੀਂ ਇਹ ਕਹੋ ਕਿ 1 ਜੁਲਾਈ ਨੂੰ ਆ ਜਿੰਨੇ ਇਕੱਠੇ ਹੋਏ ਜਲੰਧਰ ਦੇ ਵਿੱਚੋਂ ਸਾਰੇ ਲੀਡਰ, ਜਿਨ੍ਹਾਂ 'ਚ ਚੰਦੂ ਮਾਜਰਾ ਹੋਰੀ ਵੀ ਹੈ, ਬੀਬੀ ਜਗੀਰ ਕੌਰ ਵੀ ਹੈ, ਢੀਂਡਸੇ ਹੋਰੀ ਵੀ ਹੈ, ਸਿਕੰਦਰ ਸਿੰਘ ਮਲੂਕਾ ਵੀ ਹੈ, ਹੈ ਨਾ, ਤੇ ਸੁੱਚਾ ਸਿੰਘ ਛੋਟਾਪੁਰ ਵੀ ਹੈ, ਢੀਂਡਸਿਆਂ ਦਾ ਮੁੰਡਾ ਵੀ, ਬਰਨਾਲਿਆਂ ਦਾ ਮੁੰਡਾ ਵੀ ਹੈ ਨਾ, ਕਰਨੈਲ ਸਿੰਘ ਪੰਜੌਲੀ ਵੀ, ਬੜੀ ਲੀਡਰਸ਼ਿਪ ਹੈ, ਚਰਨਜੀਤ ਬਰਾੜ ਵੀ, ਇਹ ਸਾਰੇ ਕਹਿੰਦੇ ਅਸੀਂ ਜੀ 1 ਜੁਲਾਈ ਨੂੰ ਹੁਣ ਅਕਾਲ ਤਖਤ ਸਾਹਿਬ ਤੇ ਜਾਵਾਂਗੇ ਤੇ ਆਪਣੇ ਗੁਨਾਹਾਂ ਦੀ ਮਾਫੀ ਮੰਗਾਂਗੇ ਤੇ ਉਸ ਤੋਂ ਬਾਅਦ ਅਕਾਲੀ ਦਲ ਬਚਾਓ ਯਾਤਰਾ ਸ਼ੁਰੂ ਕਰਾਂਗੇ। ਉਧਰ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ ਅੱਜ ਦਿੱਲੀ 'ਚ ਵੀ ਉਹ ਕਹਿੰਦੀ ਜੀ ਇਹ ਸਾਰੀ ਕੁਝ ਭਾਜਪਾ ਕਰਾ ਰਹੀ ਹੈ। ਭਾਈ ਜਦੋਂ ਤੁਸੀਂ ਭਾਜਪਾ ਨਾਲ ਸੀ ਜਾਂ ਠੀਕ ਸੀ, ਬੜਾ ਕੁਛ ਹੈ ਜੀ। ਸੋ ਇਸ ਲਈ ਅਕਾਲੀ ਦਲ ਦੇ ਅੰਦਰ ਜਿਹੜਾ ਖਿਲਾਰਾ ਹੈ, ਉਸ ਖਿਲਾਰੇ ਨੇ ਇਸ ਸਵਾਲ ਤੇ ਤਾਂ ਲਿਆ ਕੇ ਖੜਾ ਕਰਤਾ ਕਿ 29 ਸਾਲਾਂ ਬਾਅਦ ਸੁਖਬੀਰ ਬਾਦਲ ਦੀ ਕੁਰਸੀ ਨੂੰ ਖਤਰਾ ਹੋ ਗਿਆ। 1995 ਚ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨਗੀ ਦੀ ਕੁਰਸੀ ਸੰਭਾਲਦੇ ਨੇ ਤੇ 2008 ਦੇ ਵਿੱਚ ਆਪਣੇ ਪੁੱਤ ਨੂੰ ਦੇ ਦਿੰਦੇ ਨੇ। ਸੋ 1995 ਤੋਂ ਚੱਲੀ ਆਉਂਦੀ ਕੁਰਸੀ ਹੁਣ 2024 ਚ ਆ ਕੇ ਖਤਰੇ 'ਚ ਪਹਿਲਾਂ ਵੀ ਪਈ, ਪਰ ਇੱਕ ਵਾਰ ਫਿਰ ਹੁਣ ਖਤਰੇ 'ਚ ਆ। ਪਰ ਆਹ ਪਹਿਲੂ ਕੋਈ ਨਹੀਂ ਬਾਚ ਰਿਹਾ ਕਿ 2012 ਦੇ ਵਿੱਚ 56 ਐਮਐਲਏ ਸੀ ਅਕਾਲੀ ਦਲ ਕੋਲ ਤੇ 2000 ਪਹਿਲਾਂ 7 ਦੇ ਵਿੱਚ ਸਰਕਾਰ ਸੀ, 12 'ਚ ਫਿਰ ਸਰਕਾਰ ਬਣ ਗਈ ਸੀ, ਪਰ ਉਹ ਤੋਂ ਬਾਅਦ 17 'ਚ 15 ਕਿਉਂ ਰਹੇ ਤੇ 22 ਦੇ ਵਿੱਚ 3 ਕਿਉਂ ਰਹੇ, ਘਟੇ ਕਿਉਂ? 56 ਤੋਂ 15, 15 ਤੋਂ 3। ਇਸੇ ਤਰ੍ਹਾਂ ਲੋਕ ਸਭਾ 2014 ਦੇ ਵਿੱਚ 4 ਸੀ, 2019 ਦੇ ਵਿੱਚ 2 ਰਹਿ ਗਏ ਤੇ ਹੁਣ 2024 ਦੇ ਵਿੱਚ ਇੱਕੋ ਲੋਕ ਸਭਾ ਮੈਂਬਰ ਹੈ ਤੇ ਪਿਛਲੀ ਵਾਰ ਵੀ ਇਸ ਵਾਰ ਵੀ ਪਰਿਵਾਰਕ ਜੀਓ ਸੀ। ਸੋ ਇਸ ਲਈ ਕੀ ਅਕਾਲੀ ਦਲ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਬਣ ਪਾਏਗਾ? ਕੀ ਸੱਚਮੁੱਚ ਲੀਡਰ ਆਪਣੇ ਗੁਨਾਹਾਂ ਨੂੰ, ਆਪਣੀਆਂ ਗਲਤੀਆਂ ਨੂੰ ਕਬੂਲ ਕਰ ਪਾਉਣਗੇ ਜਾਂ ਅਜੇ ਵੀ ਠਿੱਕਰ ਇੱਕ ਦੂਜੇ ਦੇ ਸਿਰ ਤੇ ਭੰਨਣਾ? ਪਰ ਇਹ ਸਾਰਿਆਂ ਦੇ ਵਿਚਾਲੇ ਇਸ ਪਹਿਲੂ ਦੀ ਵੀ ਚਰਚਾ ਹੋਣ ਲੱਗੀ ਆ ਕਿ ਕਿਤੇ ਅਕਾਲੀ ਦਲ ਨਾਲ ਨਾਲ ਸ਼ਰਦ ਪਵਾਰ ਵਾਲੀ, ਉਧਵ ਠਾਕਰੇ ਵਾਲੀ ਤਾਂ ਨਹੀਂ ਹੋਣ ਵਾਲੀ, ਕਿ ਉੱਥੇ ਜੋ ਇਹ ਮਤਲਬ ਨੈਸ਼ਨਲ ਕਾਂਗਰਸ ਪਾਰਟੀ ਜਿਹੜੀ ਉਹਨਾਂ ਦੀ ਹੈਗੀ ਆ NCP, ਉਹਦੇ ਨਾਲ ਜੋ ਕੁਝ ਹੋਇਆ, ਜਾਂ ਉੱਥੇ ਉਧਵ ਠਾਕਰੇ ਵਾਲੀ ਜਿਹੜੀ ਸ਼ਿਵ ਸੈਨਾ ਹੈਗੀ ਉਹਦੇ ਨਾਲ ਜੋ ਕੁਝ ਹੋਇਆ, ਉਹ ਕੁਛ ਇਸ ਅਕਾਲੀ ਦਲ ਤਾਂ ਨਹੀਂ ਹੋਣ ਵਾਲਾ ਕਿ ਦੋ ਧੜਿਆਂ 'ਚ ਵੰਡਿਆ ਜਾਵੇ ਤੇ ਫਿਰ ਇਹ ਕਹਿਣ ਜੀ ਕਿ ਵੱਧ ਲੀਡਰ ਇੱਧਰ ਨੇ, ਅਸਲੀ ਅਕਾਲੀ ਦਲ ਇਹ, ਅਸਲੀ ਅਕਾਲੀ ਦਲ ਉਹ, ਮਾਮਲਾ ਅਦਾਲਤ ਤੱਕ ਜਾਵੇ। ਕੀ ਚੋਣ ਨਿਸ਼ਾਨ ਵੀ ਖੁੱਸਣ ਦਾ ਖਤਰਾ ਖੜਾ ਸੁਖਬੀਰ ਬਾਦਲ ਦੇ ਹੱਥੋਂ? ਕੀ ਕੁਰਸੀ ਦੇ ਨਾਲ ਨਾਲ ਚੋਣ ਨਿਸ਼ਾਨ ਨੂੰ ਵੀ ਖਤਰਾ? ਇਹ ਪਹਿਲੂ ਵੀ ਅਹਿਮ ਹੈ।